Punjab ਦੀ ਸਿਆਸੀ ਸਥਿਤੀ ਇਸ ਵੇਲੇ ਬੜੀ ਡਾਮਾਡੋਲ ਹੈ। BJP Delhi ਫਤਿਹ ਕਰ ਚੁੱਕੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹਰਿਆਣੇ ਵਿੱਚ ਆਲਰੇਡੀ BJP ਦੀ ਸਰਕਾਰ ਹੈ। ਦਿੱਲੀ ਵਿੱਚ ਵੀ ਐਤਕੀ BJP ਨੇ ਆਪਣਾ ਝੰਡਾ ਝੁਲਾ ਦਿੱਤਾ, aam admi party ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਾਂਗਰਸ ਨੇ ਖਾਤਾ ਹੀ ਨਹੀਂ ਖੋਲ੍ਹਿਆ। ਉਹਨਾਂ ਚੀਜ਼ਾਂ ਦੇ ਮੱਦੇਨਜ਼ਰ ਹੁਣ ਬਹੁਤ ਸਾਰੇ ਸਮੀਕਰਨ ਪੰਜਾਬ ਨੂੰ ਲੈ ਕੇ ਬਣਨ ਲੱਗ ਗਏ ਆ ਕਿ ਪੰਜਾਬ ਦੇ ਵਿੱਚ ਕਿਵੇਂ ਦੀ ਸਥਿਤੀ ਬਣ ਸਕਦੀ ਹੈ, ਪੰਜਾਬ ਦੇ ਵਿੱਚ ਹਾਲਾਤ ਕਿਵੇਂ ਦੇ ਬਣ ਸਕਦੇ ਆ, ਸਿਆਸੀ ਹਾਲਾਤ। aam admi party ਦੀ ਮੌਜੂਦਾ ਪੋਜੀਸ਼ਨਿੰਗ ਨੂੰ ਲੈ ਕੇ ਚਰਚਾ ਬਣ ਗਈ ਹੈ, ਚੋਣਾਂ ਨੂੰ ਲੈ ਕੇ ਚਰਚਾ ਬਣ ਗਈ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ 2027 ਜਿਹੜੀ ਹੈ ਉਹ ਨਜ਼ਦੀਕ ਹੀ ਹੈ, 2027 ਬੇਹੱਦ ਨਜ਼ਦੀਕ ਹੈ ਔਰ ਹੁਣ ਉਹ ਟਾਈਮ ਪੀਰੀਅਡ ਹੈਗਾ ਜਦੋਂ ਸਿਆਸੀ ਪਾਰਟੀਆਂ ਆਪਣਾ ਭਵਿੱਖ ਜਿਹੜਾ ਉਹ ਪਲਾਨ ਕਰਨ ਲੱਗ ਜਾਂਦੀਆਂ ਨੇ, ਆਪਣੇ ਭਵਿੱਖ ਵਾਸਤੇ ਜਦੋਜਹਿਦ ਸ਼ੁਰੂ ਕਰ ਦਿੰਦੀਆਂ ਨੇ ਔਰ ਉਹ ਕਰ ਵੀ ਦਿੱਤੀ ਗਈ ਹੈ। ਹੁਣ ਸਵਾਲ ਇਹ ਹੈ ਕਿ BJP ਨੇ ਜੇ ਪੰਜਾਬ ਦੇ ਵਿੱਚ ਪੈਰ ਲਾਉਣੇ ਆ ਤਾਂ ਕਿਵੇਂ ਲਾਉਣੇ ਆ? ਆਲਰੇਡੀ ਪੰਜਾਬ ਦੇ ਵਿੱਚ aam admi party ਦੀ ਸਰਕਾਰ ਆ ਔਰ ਛੋਟੇ-ਮੋਟੇ ਮਾਰਜਨ ਦੇ ਨਾਲ ਨਹੀਂ, ਬੜੇ ਵੱਡੇ ਮਾਰਜਨ ਦੇ ਨਾਲ aam admi party ਨੇ ਸਰਕਾਰ ਬਣਾਈ ਸੀ। aam admi party ਨੂੰ ਫਤਵਾ ਦਿੱਤਾ ਗਿਆ ਸੀ ਔਰ ਉਸੇ ਮਾਰਜਨ ਦੇ ਚੱਲਦੇ aam admi party ਦੇ 92 MLA ਜਿੱਤੇ ਸੀਗੇ ਤੇ ਉਸ ਤੋਂ ਬਾਅਦ ਕਾਂਗਰਸ ਹੈ ਜਿਹੜਾ ਪੰਜਾਬ ਦੇ ਵਿੱਚ ਦਬਦਬਾ ਰਿਹਾ ਆ। ਹੁਣ ਉਸ ਸਿਨੈਰੀਓ ਦੇ ਵਿੱਚ BJP ਕਿਵੇਂ ਆਪਣੇ ਆਪ ਨੂੰ ਫਿੱਟ ਕਰਦੀ ਹੈ, ਇਹ ਬਹੁਤ ਵੱਡਾ ਸਵਾਲ ਹੈ। BJP ਨੇ ਜੇ ਪੰਜਾਬ ਦੇ ਵਿੱਚ ਸੱਤਾ ਹੰਢਾਈ ਹੈ ਤੇ ਉਹ ਮਹਿਜ਼ ਗੱਠਜੋੜ ਦੇ ਨਾਲ ਹੰਢਾਈ ਹੈ, ਉਹ ਵੀ ਬਹੁਤ ਘੱਟ ਮਾਰਜਨ ਦੇ ਨਾਲ। ਜ਼ਿਆਦਾਤਰ ਗਿਣਤੀ ਅਕਾਲੀ ਦਲ ਦੀ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ ਜ਼ਰੂਰ BJP ਹੁਣ ਇਹ ਚਾਹਵੇਗੀ ਕਿ ਉਹ ਦੁਬਾਰਾ ਉਹੀ ਦਬਦਬਾ ਕਾਇਮ ਕਰੇ, ਪਰ ਕਿਸੇ ਵੱਖਰੀ ਕੰਡੀਸ਼ਨ ਦੇ ਉੱਤੇ। ਇਹ ਵੀ ਆਪਣੇ ਆਪ 'ਚ ਵਾਜਬ ਹੈ ਕਿਉਂਕਿ ਦਿੱਲੀ ਦੇ ਵਿੱਚ ਆਲਰੇਡੀ BJP ਸਰਕਾਰ ਬਣ ਚੁੱਕੀ ਹੈ, ਹਰਿਆਣੇ ਵਿੱਚ BJP ਹੈ ਔਰ ਪੰਜਾਬ ਦੇ ਵਿੱਚ ਇਸ ਵੇਲੇ BJP ਹੁਣ ਕੋਸ਼ਿਸ਼ ਕਰ ਸਕਦੀ ਹੈ ਜਾਂ ਫਿਰ ਉਮੀਦ ਲਗਾ ਕੇ ਬੈਠੀ ਹੋ ਸਕਦੀ ਹੈ, ਕਿਉਂਕਿ ਪਿੱਛੇ ਜਿਹੇ ਵੀ ਜਦੋਂ ਦਿੱਲੀ ਦੇ ਵਿੱਚ ਜਿੱਤ ਹਾਸਲ ਕੀਤੀ ਸੀ ਤਾਂ ਬੜੇ BJP leader ਇਹ ਵੀ ਦਾਅਵਾ ਕਰਦੇ ਸੀ ਕਿ ਹੁਣ ਅਗਲਾ ਪ੍ਰੋਗਰਾਮ ਪੰਜਾਬ ਦਾ ਆ ਤੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਪ੍ਰੋਗਰਾਮ ਹੈਗਾ। ਔਰ ਉਸੇ ਚੀਜ਼ ਦੇ ਮੱਦੇਨਜ਼ਰ ਹੋਵੇਗਾ ਕਿ ਇਹਦੀਆਂ ਚਰਚਾਵਾਂ ਲਗਾਤਾਰ ਵੱਧ ਰਹੀਆਂ ਨੇ। ਹੁਣ ਕਿਤੇ ਨਾ ਕਿਤੇ ਕਨਸੋ ਬਾਹਰ ਆ ਰਹੀ ਹੈ, ਇਹ ਵੀ ਸੂਤਰਾਂ ਹਵਾਲੇ ਗੱਲਾਂ ਚੱਲ ਪਈਆਂ ਕਿ ਕਿਸੇ ਅਕਾਲੀ ਧੜੇ ਦੇ ਨਾਲ ਗੱਠਜੋੜ ਹੋ ਸਕਦਾ। ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਧੜਾ, ਉਹਦੀ ਗੱਲ ਕਰੀਏ ਤਾਂ ਉਹਦੇ ਆਸਾਰ ਐਤਕੀ ਕੁਝ ਘੱਟ ਨਜ਼ਰ ਆ ਰਹੇ ਆ ਸੂਤਰਾਂ ਹਵਾਲਿਓਂ। ਹਾਲਾਂਕਿ ਐਂਡ ਮੋਮੈਂਟ ਦੇ ਉੱਤੇ ਕਿੱਧਰ ਵੱਲ ਨੂੰ ਕੋਈ ਮੋੜ ਕੱਢ ਲਵੇ ਇਹ ਬਿਲਕੁਲ ਨਹੀਂ ਕਿਹਾ ਜਾ ਸਕਦਾ। ਸਿਆਸੀ ਪਾਰਟੀਆਂ ਨੇ ਕਦੇ ਵੀ ਕੁਝ ਵੀ ਹੋ ਜਾਂਦਾ ਹੁੰਦਾ ਸਿਆਸਤ ਵਿੱਚ ਔਰ ਖਾਸ ਤੌਰ ਦੇ ਉੱਤੇ ਪੰਜਾਬ ਦੇ ਸੰਦਰਭ ਦੇ ਵਿੱਚ, BJP ਦੇ ਸੰਦਰਭ ਦੇ ਵਿੱਚ ਐਨ ਮੂਵਮੈਂਟ ਦੇ ਉੱਤੇ ਆ ਕੇ ਕਈ ਵਾਰੀ ਗੱਡੀ ਮੋੜੀ ਗਈ ਹੈ ਔਰ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਚਰਚਾਵਾਂ ਨੇ ਕਿ ਕਿਸੇ ਅਕਾਲੀ ਧੜੇ ਦੇ ਨਾਲ ਗੱਠਜੋੜ ਹੋ ਸਕਦਾ। ਹੁਣ ਜੇ ਪ੍ਰਵੇਲਿੰਗ ਧੜਿਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚੋਂ ਦੋ ਧੜੇ ਜਿਹੜੇ ਸਭ ਤੋਂ ਅੱਗੇ ਨੇ ਇਸ ਵੇਲੇ, ਉਹ ਅਕਾਲੀ ਦਲ ਬਾਦਲ ਹੈ ਔਰ ਦੂਸਰਾ ਅਕਾਲੀ ਦਲ ਵਾਰਿਸ ਪੰਜਾਬ ਦੇ ਕਿਹਾ ਜਾ ਸਕਦਾ, ਕਿਉਂਕਿ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਔਰ ਉਹਨਾਂ ਦੇ ਨਾਲ ਜਿਹੜੀ ਸਮਰਥਕਾਂ ਦੀ ਟੀਮ ਹੈ ਉਹ ਜ਼ਾਹਿਰ ਤੌਰ ਦੇ ਉੱਤੇ ਸਮਝੀ ਜਾ ਸਕਦੀ ਹੈ, ਜਿਸ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਗਿਆ ਸੀਗਾ ਔਰ ਉਹ ਇਕੱਠ ਜਿਹੜਾ ਉਹ ਸਮਝਿਆ ਜਾ ਸਕਦਾ ਤੇ BJP ਵਾਸਤੇ ਉਹ ਲਾਹੇਵੰਦ ਹੋ ਸਕਦਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕੋਈ ਵੱਡੀ ਗੱਲ ਨਹੀਂ ਹੈ। ਪਰ ਤਾਂ ਵੀ ਪੰਜਾਬ ਦੀ ਸਥਿਤੀ ਦੇ ਵਿੱਚ ਕਿਸਾਨਾਂ ਦਾ ਜਿਹੜਾ ਯੋਗਦਾਨ ਹੈ, ਕਿਸਾਨੀ ਦਾ ਜਿਹੜਾ ਯੋਗਦਾਨ ਹੈ, ਉਹ ਸਿਆਸਤ ਦੇ ਉੱਤੇ ਭਾਰੀ ਕਈ ਵਾਰ ਪੈ ਜਾਂਦਾ ਹੁੰਦਾ ਹੈ। ਉਹ ਸਿਆਸੀ ਰੁਝਾਨਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਮੈਨੀਪੂਲੇਟ ਕਰ ਲੈਂਦਾ ਹੁੰਦਾ। ਹੁਣ ਇੱਥੇ ਆ ਕੇ ਇਹ ਵੀ ਸਵਾਲ ਨੇ ਕਿ ਕਿਸਾਨ ਕਿਸਾਨ ਫੈਕਟਰ ਕੀ ਬੀਜੇਪੀ ਜਾਂ BJP ਦੇ ਸੰਬੰਧੀ ਗੱਠਜੋੜ ਜਾਂ ਸਮੀਕਰਨਾਂ ਨੂੰ ਕਿਤੇ ਮੈਨੀਪੂਲੇਟ ਕਰੇਗਾ, ਨਹੀਂ ਕਰੇਗਾ? ਪਰ ਦੂਜੇ ਪਾਸੇ ਹੁਣ ਇਹ ਚਰਚਾ ਸ਼ੁਰੂ ਹੋ ਗਈ ਹੈ ਕਿ ਦੋ ਧੜਿਆਂ ਦੇ ਵਿੱਚੋਂ ਕਿਸੇ ਪਾਸੇ ਬੀਜੇਪੀ ਭੁਗਤ ਸਕਦੀ ਹੈ ਜਾਂ ਇਹ ਦੋ ਧੜਿਆਂ ਦੇ ਵਿੱਚੋਂ ਕੋਈ ਧੜਾ ਬੀਜੇਪੀ ਵੱਲ ਨੂੰ ਭੁਗਤ ਸਕਦਾ ਹੈ ਜਾਂ ਗੱਠਜੋੜ ਹੋ ਸਕਦਾ। ਹੁਣ ਹੁੰਦਾ ਕਿ ਨਹੀਂ ਹੁੰਦਾ ਔਰ ਕਿਹਦੇ ਨਾਲ ਹੁੰਦਾ, ਸਵਾਲ ਇਹ ਹੈ। ਸਮੇਂ ਤੇ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।